ਅੱਜ ਹੁਣ ਨਹੀਂ, ਪਰ ਆ ਕੱਲ ਦਾ ਪਾਣੀ ਫੇਰ ਬੜੇ ਜ਼ੋਰ ਨਾਲ ਹੁਣ ਵੀ ਚੜੀ ਜਾਂਦਾ।
ਹੁਣ ਤੇ ਚੜੀ ਜਾਂਦਾ ਪਾਣੀ, ਚੜੀ ਜਾਂਦਾ।
ਸਰਕਾਰ ਫਸਲ ਬੀਮਾ ਯੋਜਨਾ, ਕਿਤੇ ਵੀ ਕੁਦਰਤੀ ਆਫਤ ਆਉਂਦੀ ਆ, ਉਹਦੇ ਨਾਲ ਕੀ ਹੋਊਗਾ ਕਿ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਸਾਨਾਂ ਦੀ ਜਿਹੜੀ ਉਹ ਬਾਂਹ ਫੜੀ ਜਾ। ਯਾਰ ਅਕਾਲੀਆਂ ਤੋਂ ਵੀ ਅੱਕ ਗਏ, ਕਾਂਗਰਸੀਆਂ ਤੋਂ ਵੀ ਅੱਕ ਗਏ, ਤੇ ਸ਼ਾਇਦ ਪੰਜਾਬ ਦੇ ਲੋਕਾਂ 'ਚ ਆਸ ਜਾਗੀ ਸੀ ਵੀ ਭਗਵੰਤ ਮਾਨ ਜੀ ਪਿੰਡ ਪੱਧਰ ਤੋਂ ਉੱਠ ਕੇ ਗਏ ਆ। ਕਿ ਗੋਭ ਤੇ ਆ ਝੋਨੇ, ਗੋਭ ਦੇ ਵਿੱਚ ਜਦੋਂ ਪਾਣੀ ਪੈ ਗਿਆ ਉਹਦੀ ਮੁੰਜਰ ਖਤਮ। ਮੇਰੇ ਨਾਲ ਦੋ ਹਜ਼ਾਰ ਉੱਨੀ 'ਚ ਇਹ ਸਾਰੀ ਘਟਨਾ ਹੋਈ। ਜਿਹੜਾ ਮਾਲਕੀ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗ ਰਿਹਾ ਸੰਧੂ ਸਾਹਿਬ, ਜ਼ਿਕਰਯੋਗ ਗੱਲ ਇਹ ਆ ਕਿ ਕੋਈ ਦਰਿਆ ਦੀ ਜ਼ਮੀਨ ਨਹੀਂ ਹੈਗੀ, ਕੋਈ ਸਰਕਾਰ ਨੇ ਇੱਕ ਤੋਂ ਵੱਖਰਾ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਸਬਕ ਲੈ ਲੈਣਾ ਚਾਹੀਦਾ ਜੋ ਦੋ ਹਜ਼ਾਰ ਤੇਈ ਦੇ ਵਿੱਚ ਵਾਅਦੇ ਕੀਤੇ ਸੀ, ਦਾਅਵੇ।
ਦਾ ਪਾਣੀ ਬੜਾ ਛੱਡਿਆ ਗਿਆ ਵਾ। ਅੱਜ ਮੈਂ ਸ਼ਾਮ ਦੀ ਸਾਰਾ ਝੋਨਾ ਮੈਂ ਦਿਸਣਾ ਭੂਰਾ ਨਹੀਂ ਹਟਦੀ ਜਾਂ ਮਾੜਾ ਮਾੜਾ ਤੁਹਾਡੇ ਸਾਹਮਣੇ ਹੀ ਆ ਫੋਟੋ ਆਉਂਦੀ ਵਿੱਚ। ਤੇ ਕੱਲ
ਪਾਣੀ ਵੇਂਦੇ ਤੇ ਦੂਜੇ ਤੇ
ਠੇਕਾ ਸੱਤਰ ਹਜ਼ਾਰ ਭਰਿਆ ਜਿਹੜੇ ਠੇਕੇ ਲਈ ਆ, ਤੇ ਉਹ ਤਾਂ ਵਿਚਾਰਾ ਮਹਾਂ ਵੀ ਆਪਦੀ ਜ਼ਮੀਨ ਵਿੱਚ ਨਹੀਂ ਛੁੱਟ ਸਕਦਾ।
ਮਤਲਬ ਸਿੱਧਮ ਸਿੱਧਾ ਲੱਖ ਰੁਪਏ।
ਕੱਲ ਰਾਤ ਵੀ ਇਹਨਾਂ ਜਦੋਂ ਛੱਡਿਆ ਤੇ ਦਿਨ ਚੜ੍ਹਦੇ ਨੂੰ ਆ ਸਾਰੀਆਂ ਕੱਤੀਆਂ ਕੁੱਤੀਆਂ ਭਰ ਗਈਆਂ ਸੀ, ਤੇ ਅੱਜ ਵੀ ਇਹਨਾਂ ਛੱਡਿਆ ਤੇ ਮੰਨ ਲਓ ਪਤਾ ਹੀ ਨਹੀਂ ਕਿਸੇ ਨੂੰ।
ਹੋਇਆ ਕਿ ਕਿ ਦੋ ਹਜ਼ਾਰ ਸੱਤ ਦੀ ਪਾਲਿਸੀ ਦੇ ਜ਼ਰੀਏ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਗਈਆਂ ਸੀ, ਉਹਦੇ ਵਿੱਚ ਉਹ ਪਾਲਿਸੀ ਦੇ
ਕੁਝ ਕਿਸਾਨ ਵੀ
ਸਮੇਂ ਤੋਂ ਹੀ ਇਸ ਇਲਾਕੇ ਨੂੰ ਹੜ੍ਹਾਂ ਦੀ ਜਿਹੜੀ ਉਹ ਮਾਰ ਆ ਉਹ ਝੱਲਣੀ ਪੈਂਦੀ ਆ। ਤਕਰੀਬਨ ਇੱਕ ਜਾਂ ਦੋ ਸਾਲ ਲੰਘਦੇ ਆ ਤੇ ਇਸ ਇਲਾਕੇ ਦੇ ਵਿੱਚ ਵੱਡੇ ਪੱਧਰ ਜਦੋਂ ਗਰਦੌਰੀਆਂ ਚਿੱਠੀ ਜਾਰੀ ਕਰਕੇ ਨਾ ਤੋੜ ਦਿੱਤੀਆਂ, ਉਹਦੇ ਨਾਲ ਜਿੰਨੇ ਉਹ ਕਿਸਾਨ ਸੀ ਨਾ ਦੋ ਜਿਨ੍ਹਾਂ ਨੇ ਆਬਾਦ
ਦਾ ਵਾ ਡੰਗਰਾਂ ਦਾ ਜਿਹੜੇ ਬਿਮਾਰ ਹੁੰਦੇ ਪਾਣੀ 'ਚ, ਉਹ ਵੀ ਡੰਗਰ ਕਈ ਪਸ਼ੂ ਮਰ ਜਾਂਦੇ ਬਿਮਾਰ ਹੋ ਗਏ। ਹਾਂਜੀ, ਹਾਂਜੀ, ਹਰ ਕਿਸੇ ਦਾ ਨੁਕਸਾਨ
ਨੁਕਸਾਨ ਤੇ ਸਾਰੀ ਚੀਜ਼ ਦਾ ਹੀ
ਹੈ। ਦੋ ਦੋ ਵਾਰੀ ਲੋਕਾਂ ਨੇ ਝੋਨੇ ਲਾਏ, ਉਹ ਪੂਰੀ ਤਰ੍ਹਾਂ ਬਰਬਾਦ ਹੋ ਗਏ। ਇਸ ਇਲਾਕੇ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ ਪੈਂਦੀ ਰਹੀ ਆ, ਕਿਉਂਕਿ
ਜਰ ਕੱਢੂਗਾ ਤਾਂ ਉਹ ਫੋਕ ਪੈ ਜਾਣੀ ਹੈ, ਦਾਣਾ ਵਿੱਚ ਬਣਨਾ ਨਹੀਂਗਾ। ਇਹ ਤਾਂ ਬਹੁਤ ਜ਼ਿਆਦਾ ਨੁਕਸਾਨ
ਪੱਤੇ ਕੱਲ ਦਹੇ ਨਾ ਰਹੇ, ਪੱਤੇ ਰਹਿਣੇ ਕੱਲਾ ਰਹੇ ਰਹੇ।
ਓਕੇ, ਜੇ ਉਹ ਵੀ ਤਾਂ
ਜਿਹੜਾ ਉਹ ਬਾਂਹ ਫੜਨ ਤੋਂ ਪਿੱਛੇ ਗਿਆ। ਪਿਛਲੀਆਂ ਸਰਕਾਰਾਂ ਬਾਰਾਂ ਹਜ਼ਾਰ ਰੁਪਈਆ ਹੜ੍ਹ ਪੀੜਤਾਂ ਨੂੰ ਪ੍ਰਤੀ ਏਕੜ ਦਾ ਸੰਧੂ ਸਾਹਿਬ ਮੁਆਵਜ਼ਾ ਦਿੰਦੀਆਂ ਰਹੀਆਂ, ਪਰ ਇਹ ਉੱਥੇ ਵੀ ਲਾਏ, ਉਹਨਾਂ ਲੋਕਾਂ ਨੂੰ ਵੀ ਮੁਆਵਜ਼ਾ ਨਹੀਂ ਮਿਲਿਆ। ਅਸੀਂ ਪੰਜਾਬ ਦੇ ਜਿੰਨੇ ਵੀ ਹੜ੍ਹ ਪੀੜਤ ਜਾਂ ਕੁਦਰਤੀ ਮਾਰ ਦੇ ਹੇਠ ਆਉਣ ਵਾਲੇ ਕਿਸਾਨਾਂ ਦੀ।
ਤੁਹਾਡੇ ਆਪਣੇ ਚੈਨਲ Sadi Dharti Sade Lok, ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਵਿਧਾਨ ਸਭਾ ਹਲਕਾ ਜੀਰੇ ਦੇ ਵੱਖ-ਵੱਖ ਪਿੰਡਾਂ 'ਚ ਅਸੀਂ ਕਵਰੇਜ ਕਰਨ ਲਈ ਪਹੁੰਚੇ ਹਾਂ, ਜਿੱਥੇ ਬਾਈ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਕਰੀਬ ਅੱਠ ਨੌ ਵਜੇ ਅਸੀਂ ਜਿਹੜੀ ਰਿਕਾਰਡਿੰਗ ਕਰ ਰਹੇ ਹਾਂ, ਸ਼ੂਟ ਕਰ ਰਹੇ ਹਾਂ। ਸੋ ਮੌਕੇ ਦੇ ਹਾਲਾਤ ਵਿਖਾਵਾਂਗੇ। ਪਿੰਡ ਫੱਤੇਵਾਲਾ 'ਚ ਅਸੀਂ ਪਹੁੰਚੇ ਹੋਏ ਹਾਂ। ਪਿੱਛੇ ਸਾਡੇ ਜਿਹੜਾ ਸਾਰਾ ਇਹ ਸਤਲੁਜ ਦਰਿਆ ਦਾ ਜਿਹੜਾ ਪਾਣੀ ਅੱਗੇ ਹਰੀਕੇ ਹੈਡਵਰਕਸ ਤੋਂ ਅੱਗੇ ਆ ਕੇ ਫਸਲਾਂ 'ਚ ਕਾਫੀ ਜਿਹੜਾ ਅੱਗੇ ਆ ਰਿਹਾ। ਇੱਥੋਂ ਕਰੀਬ ਜਿਹੜਾ ਪੱਕਾ ਬੰਨ੍ਹ ਹੈ, ਇੱਥੋਂ ਕਰੀਬ ਕੋਈ ਚਾਰ ਪੰਜ ਸੌ ਮੀਟਰ ਅੱਗੇ ਬੰਨ੍ਹ ਹੈ, ਤੇ ਨਾਲ ਇੱਥੇ ਅਸੀਂ ਕੁਝ ਕਿਸਾਨ ਆਗੂਆਂ ਨਾਲ, ਲੋਕਲ ਨੁਮਾਇੰਦਿਆਂ ਨਾਲ, ਇੱਥੋਂ ਜਿਹੜੇ ਮੋਹਤਬਰ ਸੱਜਣਾਂ ਨਾਲ ਗੱਲਬਾਤ ਕੀਤੀ। ਸੋ ਲਗਾਤਾਰ ਤੁਹਾਡੇ ਨਾਲ ਕਵਰੇਜ ਜਾਰੀ ਰਹੂਗੀ। ਸੋ ਆਓ ਦੇਖਦੇ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਬੜੀ ਤਰਾਸਦੀ ਆ ਇਸ ਇਲਾਕੇ ਦੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਹੀ ਇਸ ਇਲਾਕੇ ਨੂੰ ਹੜ੍ਹਾਂ ਦੀ ਜਿਹੜੀ ਉਹ ਮਾਰ ਆ ਉਹ ਝੱਲਣੀ ਪੈਂਦੀ ਆ। ਤਕਰੀਬਨ ਇੱਕ ਜਾਂ ਦੋ ਸਾਲ ਲੰਘਦੇ ਆ ਤੇ ਇਸ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ ਜਿਹੜੀ ਉਹ ਪੈਂਦੀ ਆ। ਪਹਿਲਾਂ ਅਠਾਸੀ ਵਾਲਾ ਪਾਣੀ ਜਿਹੜਾ ਬਹੁਤ ਵੱਡੇ ਪੱਧਰ ਤੇ ਆਇਆ, ਫਿਰ ਉਸ ਤੋਂ ਬਾਨਵੇਂ ਦੇ ਵਿੱਚ ਆਇਆ, ਪਚਾਨਵੇਂ ਦੇ ਵਿੱਚ ਬਹੁਤ ਵੱਡਾ ਪਾਣੀ ਆਇਆ। ਉਸ ਤੋਂ ਬਾਅਦ ਵੀ ਲਗਾਤਾਰ ਨਿਰੰਤਰ ਦੋ ਹਜ਼ਾਰ ਅੱਠ ਦੇ ਵਿੱਚ, ਫਿਰ ਉਸ ਤੋਂ ਗਾਂਹ ਅਗਲੇ ਅਗਲੇ ਸਾਲਾਂ ਦੇ ਵਿੱਚ ਵੀ ਨਿਰੰਤਰ ਜਿਹੜਾ ਉਹ ਪਾਣੀ ਆਉਂਦਾ ਰਿਹਾ। ਫਿਰ ਉੱਨੀ ਦੇ ਵਿੱਚ ਵੀ ਆਇਆ, ਉਦੋਂ ਵੀ ਫਸਲਾਂ ਬਰਬਾਦ ਹੋ ਗਈਆਂ। ਫਿਰ ਵੀਹ ਦੇ ਵਿੱਚ ਵੀ ਆਇਆ, ਫਿਰ ਤੇਈ ਦੇ ਵਿੱਚ ਤੇ ਰਿਕਾਰਡ ਤੋੜ ਪਾਣੀ ਆਇਆ, ਜਿਹੜਾ ਤੁਸੀਂ ਵੀ ਸਾਰਾ ਇਸ ਇਲਾਕੇ ਦੇ ਵਿੱਚ ਪਹੁੰਚ ਕੇ ਵੇਖਿਆ ਕਿ ਪੂਰੀ ਤਰ੍ਹਾਂ ਜਿਹੜਾ ਦੋ ਦੋ ਵਾਰੀ ਲੋਕਾਂ ਨੇ ਝੋਨੇ ਲਾਏ, ਉਹ ਪੂਰੀ ਤਰ੍ਹਾਂ ਬਰਬਾਦ ਹੋ ਗਈ। ਇਸ ਇਲਾਕੇ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ ਪੈਂਦੀ ਰਹੀ ਆ, ਕਿਉਂਕਿ ਜਦੋਂ ਪਾਣੀ ਦੀ ਗੱਲ ਆਉਂਦੀ ਆ, ਪਾਲੀਆਂ ਦੀ ਵੰਡ ਦੀ ਗੱਲ ਆਉਂਦੀ ਆ, ਕੋਈ ਸਟੇਟ ਆਂਦੀ ਆ ਸਾਨੂੰ ਚਾਹੀਦਾ, ਸਾਡਾ ਹੱਕ ਬਣਦਾ, ਕੋਈ ਸਟੇਟ ਆਂਦੀ ਆ ਸਾਨੂੰ ਸਾਡਾ ਹੱਕ ਬਣਦਾ, ਪਰ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ ਉਦੋਂ ਕਦੀ ਕਿਸੇ ਨੇ ਨਹੀਂ ਆਖਿਆ ਵੀ ਭਾਈ ਕੁਝ ਪਾਣੀ ਸਾਡੇ ਵੱਲ ਨੂੰ ਛੱਡ ਦਿਓ, ਕੱਲਾ ਪੰਜਾਬ ਜਿਹੜਾ ਉਹ ਹੜ੍ਹਾਂ ਦੀ ਮਾਰ ਦੇ ਹੇਠ ਨਾ ਆਵੇ, ਸਾਡੀ ਬਾਂਹ ਫੜਨ ਵਾਲਾ ਕੋਈ ਨਹੀਂ।
ਹਾਂ ਬਿਲਕੁਲ।
ਹਰੀਕੇ ਹੈਡ ਵਰਕਸ ਤੋਂ ਲੈ ਕੇ ਫਿਰੋਜ਼ਪੁਰ ਤੱਕ ਜਿੰਨੇ ਪਿੰਡ ਪੈਂਦੇ ਆ, ਦੀਨੇ ਕੇ, ਗੱਟਾ ਬਾਦਸ਼ਾਹ, ਰਾਜੀ ਸਭਰਾ, ਉਸ ਤੋਂ ਅੱਗੇ ਆਸ਼ੀਕੇ ਦਾ ਰਕਬਾ, ਮਾਸ਼ੀਕੇ, ਆਲੇ ਵਾਲਾ, ਫੱਤੇ ਵਾਲਾ, ਤੰਨਾ ਬੱਗਾ, ਘੁੱਲੇ ਚੱਕ, ਇਸ ਤੋਂ ਅੱਗੇ ਅਗਲੇ ਪਾਸੇ ਕੁਤਬਦੀਨ ਵਾਲਾ ਪਿੰਡ ਜਿਹੜਾ ਫਿਰੋਜ਼ਪੁਰ ਤਹਿਸੀਲ ਦਾ ਸ਼ੁਰੂ ਹੋ ਜਾਂਦਾ, ਧੀਰਾ ਘਰ ਆ, ਕਾਲੇ ਕੇ ਹਥਾੜਾ, ਬਣਾ ਵਾਲੀ ਆ, ਨਿਹਾਲਾ ਲਵੇਰਾ ਵਾ, ਮੁੱਠਿਆਂ ਵਾਲਾ, ਇਸ ਤੋਂ ਅੱਗੇ ਅਨੇਕਾਂ ਹੀ ਪਿੰਡ ਜਿਹੜੇ ਬਸਤੀ ਰਾਮ ਲਾਲ ਆ, ਫਿਰੋਜ਼ਪੁਰ ਤੱਕ ਜਿਹੜੇ ਪਿੰਡ ਆ ਤੇ ਇਸ ਤੋਂ ਫਿਰੋਜ਼ਪੁਰ ਤੋਂ ਵੀ ਅੱਗੇ ਫਾਜ਼ਿਲਕਿਆਂ ਤੱਕ ਜਿੰਨੇ ਵੀ ਧੁੱਸੀ ਬੰਨਾਂ ਦੇ ਅੰਦਰਲੇ ਪਾਸੇ ਵਸੇ ਪਿੰਡ ਆ, ਉਹ ਜਿਹੜੇ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਆ। ਪਹਿਲਾਂ ਵੀ ਜਿਹੜਾ ਵੀਹ ਪੱਚੀ ਦਿਨਾਂ ਤੋਂ ਪਾਣੀ ਜਿਹੜਾ ਚੱਲ ਰਿਹਾ ਵਾ ਇਹਨਾਂ ਥਾਵਾਂ ਤੇ ਅੱਗੇ ਵੀ ਵਗ ਚੁੱਕਾ ਇੱਕ ਵਾਰੀ, ਪਰ ਪਾਣੀ ਘਟਣ ਦੇ ਨਾਲ ਇਹ ਇਲਾਕੇ ਦੇ ਲੋਕਾਂ ਨੂੰ ਇੱਕ ਆਸ ਜਾਗੀ ਕਿ ਸ਼ਾਇਦ ਯਾਰ ਸਾਡੀਆਂ ਜਿਹੜੀਆਂ ਝੋਨੇ ਦੀਆਂ ਫਸਲਾਂ ਉਹ ਕੁਝ ਨਾ ਕੁਝ ਬਚ ਬਚ ਗਈਆਂ ਹੋਣਗੀਆਂ। ਪਰ ਜਿਹੜਾ ਕੱਲ੍ਹ ਦਾ ਪਾਣੀ ਦਾ ਪੱਧਰ ਹਰੀਕੇ ਹੈਡ ਤੋਂ ਹੋਰ ਪਾਣੀ ਰਿਲੀਵ ਕਰਕੇ ਵਧਿਆ ਵਾ, ਉਸ ਦੇ ਨਾਲ ਜਿਹੜਾ ਇਸ ਇਲਾਕੇ ਦੇ ਵਿੱਚ ਕਿਸਾਨਾਂ ਦੀਆਂ ਚਿੰਤਾਵਾਂ ਜਿਹੜੀਆਂ ਹੋਰ ਵੱਡੇ ਪੱਧਰ ਤੇ ਵੱਧ ਗਈਆਂ ਵਾ, ਕਿਉਂਕਿ ਆ ਤੁਸੀਂ ਤਸਵੀਰਾਂ ਵੇਖ ਹੀ ਰਹੇ, ਝੋਨੇ ਦੇ ਉੱਪਰ ਦੀ ਪਾਣੀ ਚੜ੍ਹ ਚੁੱਕਿਆ, ਕਿਉਂਕਿ ਇਸ ਟਾਈਮ ਤੇ ਸਰਕਾਰ ਨੇ ਜਿਹੜੀ ਉਹ ਛੋਟ ਦਿੱਤੀ ਸੀ ਕਿ ਜਿਹੜੇ ਗੇਤਰੇ ਝੋਨੇ ਸ਼ੁਰੂ ਕੀਤੇ।
ਹਾਂ ਬਿਲਕੁਲ। ਜਿਹੜੇ ਉਹ ਪਾਣੀ ਚੋਂ ਬਾਹਰ ਨਿਕਲਦੇ ਆ, ਆਪਾਂ ਜਾਣਦੇ ਆ ਕੀ ਇਹਨਾਂ ਦਾ ਕਹਿਣਾ ਹੈ, ਕੀ ਇਹਨਾਂ ਦੀ ਫਸਲ ਦੇ ਕੀ ਹਾਲਾਤ ਆ, ਘਰਾਂ ਦੇ ਕੀ ਹਾਲਾਤ ਆ ਪਾਣੀ ਦੇ। ਅਹ ਬਾਈ ਜੀ, ਕੀ ਨਾਮ ਤੁਹਾਡਾ?
ਮੇਰੇ ਨਾਲ ਕੇਵਲ ਸਿੰਘ ਜੀ।
ਅਹ ਤੁਹਾਡਾ ਕੀ ਨਾਮ ਹੈ ਜੀ?
ਅਮਰੀਕ ਸਿੰਘ ਜੀ।
ਆ ਕੀ ਹਾਲਾਤ ਆ ਪਾਣੀ ਦੇ?
ਹਾਲਾਤ ਜੀ ਕੱਲ ਅੱਗੇ ਪਾਣੀ ਚੜ੍ਹ ਕੇ ਲਹਿ ਗਿਆ ਸੀ ਤੇ ਅੱਜ ਪਾਣੀ ਸਾਰਾ ਝੋਨਾ ਡੁੱਬ ਗਿਆ ਵਾ ਤੇ ਕੱਲ ਦਾ ਪਾਣੀ ਬੜਾ ਛੱਡਿਆ ਗਿਆ ਵਾ।
ਹੂੰ। ਅੱਛਾ।
ਤੇ ਅੱਜ ਮੇਰਾ ਸ਼ਾਮ ਦੀ ਸਾਰਾ ਝੋਨਾ ਮੈਂ ਦਿਸਣਾ ਭੂਰਾ ਨਹੀਂ ਹਟਦੀ ਜਾਂ ਮਾੜਾ ਮਾੜਾ ਤੁਹਾਡੇ ਸਾਹਮਣੇ ਹੀ ਆ ਫੋਟੋ ਆਉਂਦੀ ਵਿੱਚ, ਤੇ ਕੱਲ ਨੂੰ ਤੇ ਮੇਰਾ ਸ਼ਾਮ ਦੀ ਸਾਰਾ ਡੁੱਬ ਜਾਣਾ ਵਾ ਜਿੰਨਾ ਪਾਣੀ ਛੱਡਿਆ ਗਿਆ।
ਕੱਲ ਕੱਲ੍ਹ ਅੱਜ ਸਵੇਰੇ ਪਾਣੀ ਜ਼ਿਆਦਾ ਛੱਡਿਆ ਤਾਂ ਪਾਣੀ ਆ ਝੋਨਾ ਸਾਰਾ ਡੁੱਬ ਗਿਆ ਵਾ। ਜਿਹੜੇ ਉਹ ਝੋਨੇ ਨੰਗੇ ਦੀ ਤੇ ਉਹਨਾਂ ਦੀ ਗੋਭ ਦੇ ਵਿੱਚ ਪਾਣੀ ਪੈ ਗਿਆ ਵਾ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋ ਰਿਹਾ ਸਗੋਂ।
ਹੂੰ।
ਇਹ ਮਤਲਬ ਝੋਨੇ ਗੋਭ ਤੇ ਆਏ ਖੜੇ ਆ, ਪਾਣੀ ਦੀ ਉੱਤੋਂ ਦੀ ਪਾਣੀ ਫਿਰਨ ਲੱਗ ਪਿਆ ਹੈਗਾ, ਤੇ ਇਹਦੇ ਨਾਲ ਤੁਹਾਡਾ ਕੀ ਮਤਲਬ ਝੋਨਾ ਬਚੂਗਾ ਨਹੀਂ?
ਝੋਨਾ ਜਿਹੜਾ ਕਿ ਨਹੀਂ, ਇਹ ਚਿੱਟੀ ਮੁੰਜਰ ਕੱਢੂਗਾ ਤਾਂ ਉਹ ਫੋਕ ਪੈ ਜਾਣੀ ਹੈ, ਦਾਣਾ ਵਿੱਚ ਬਣਨਾ ਨਹੀਂਗਾ। ਇਹ ਤਾਂ ਜ- ਬਹੁਤ ਜ਼ਿਆਦਾ ਨੁਕਸਾਨ
ਪੱਤੇ ਕੱਲ ਦਹੇ ਨਾ ਰਹੇ, ਪੱਤੇ ਰਹਿਣੇ ਕੱਲੇ ਰਹੇ ਰਹੇ।
ਓਕੇ, ਜੇ ਉਹ ਵੀ ਤਾਂ ਜੇ ਪਾਣੀ ਲੈ ਜੇ ਤੇ ਜੇ ਪਾਣੀ ਚਾਰ ਦਿਨ ਖੜਾ ਰਹਿ ਗਿਆ ਤੇ ਫਿਰ ਉਹ ਵੀ
ਲੈ ਜੇ ਤੇ ਫਿਰ ਉਹ ਗਲ ਕੇ ਠੰਡੇ ਪਊਗਾ।
ਝੋਨਾ ਗਲ ਜਾਣਾ ਸਾਰਾ ਹੀ।
ਓਕੇ, ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਤੋਂ ਇਹੋ ਵੀ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਫੁੱਲ। ਪਿਛਲੇ ਸਾਲ ਦਿੱਤਾ ਨਹੀਂ ਸਾਨੂੰ, ਤੇ ਇਹ ਮ- ਜੋ ਹੜ੍ਹ ਆਏ ਆ ਤੇ ਝੋਨਾ ਦਾ ਸਾਰਾ ਮਾਰਿਆ ਗਿਆ ਸੀ, ਤੇ ਅਠਾਹਠ ਸੌ ਰੁਪਇਆ ਸਾਨੂੰ ਦਿੱਤਾ ਜੀ।
ਹੂੰ
ਤੇ ਅਠਾਹਠ ਸੌ ਰੁਪਇਆ ਕੀ ਬਣਦਾ ਵਾ? ਲਵਾਈ ਨਹੀਂ ਪੂਰੀ ਹੁੰਦੀ। ਹੁਣ ਪੰਦਰਾਂ ਪੰਦਰਾਂ ਸੋਲਾਂ ਹਜ਼ਾਰ ਸਾਡਾ ਖਰਚਾ ਆ ਗਿਆ ਝੋਨੇ ਤੇ ਹੈ। ਹੁਣ ਇੱਕ ਸਪਰੇਅ ਸਿਰਫ ਕਰਨੀ
ਇਹ ਪੰਦਰਾਂ ਸੋਲਾਂ ਹਜ਼ਾਰ ਖਰਚਾ ਆ ਗਿਆ, ਜਿਹੜਾ ਠੇਕਾ ਉਹ ਸੱਤਰ ਅੱਸੀ ਹਜ਼ਾਰ ਦੇ ਮੇਰੇ ਖਿਆਲ ਵੱਖਰਾ।
ਠੇਕਾ ਜੀ ਸੱਤਰ ਹਜ਼ਾਰ ਰੁਪਇਆ।
ਹਾਂ,
ਠੇਕਾ ਸੱਤਰ ਹਜ਼ਾਰ ਭਰਿਆ ਜਿਹੜੇ ਠੇਕੇ ਲਈ ਆ, ਤੇ ਉਹ ਤਾਂ ਵਿਚਾਰਾ ਮਹਾਂ ਵੀ ਦੀ ਜ਼ਮੀਨ ਵਿੱਚ ਕੇ ਨਹੀਂ ਛੁੱਟ ਸਕਦਾ।
ਮਤਲਬ ਸਿੱਧਮ ਸਿੱਧਾ ਲੱਖ ਰੁਪਈਆ, ਅਠਾਰਾਂ ਹਜ਼ਾਰ ਖਰਚਾ ਆ ਗਿਆ, ਸੱਤਰ ਉਹ ਮਤਲਬ ਅਠਾਸੀ ਹਜ਼ਾਰ ਰੁਪਈਆ ਦਾ ਇੱਕ ਮਿੱਟੀ ਹੋ ਗਿਆ।
ਹਾਂ, ਮਿੱਟੀ ਹੋਇਆ, ਮਿੱਟੀ ਜੀ ਮਿੱਟੀ। ਹਾਂ, ਅਠਾਸੀ ਹਜ਼ਾਰ ਰੁਪਇਆ ਮਿੱਟੀ ਹੋ ਗਿਆ ਵਾ। ਤੇ ਕੋਈ ਸਾਡੇ ਡੰਗਰਾਂ ਵਿਚਾਰਾਂ ਰਹਿ ਗਿਆ, ਸਭ ਪੱਠੇ ਵੀ ਮਰ ਗਏ ਆ, ਡੁੱਬ ਗਏ ਸਾਰੇ ਹੀ।
ਹਰਾ ਚਾਰਾ ਵੀ ਖਤਮ।
ਖਤਮ ਜੀ, ਖਤਮ।
ਤੇ ਜਿਹੜੇ ਇਹਦੇ ਨਾਲ ਜਿਵੇਂ ਪਾਣੀ ਘਰਾਂ 'ਚ ਆ ਜਾਂਦਾ, ਘਰਾਂ ਦੇ ਨਾਲ ਲੱਗ ਜਾਂਦਾ, ਕੋਈ ਨੀਆਂ ਨੂੰ ਨਹੀਂ ਬੈਠਦੀਆਂ?
ਬਹਿੰਦੀਆਂ ਨੇ, ਟੇੜਾਂ ਪਾਈਦੀਆਂ ਨੇ, ਸਾਨੂੰ ਫੇਰ ਮੁਰੰਮਤੀ ਕਰਨੀ ਪੈਂਦੀ ਆ।
ਹਾਂ,
ਉਹਦਾ ਖਰਚਾ ਵੀ ਪੈਂਦਾ ਵਾ। ਡੰਗਰਾਂ ਦਾ ਜਿਹੜੇ ਬਿਮਾਰ ਹੁੰਦੇ ਪਾਣੀ 'ਚ, ਉਹ ਵੀ ਡੰਗਰ ਕਈ ਪਸ਼ੂ ਮਰ ਜਾਂਦੇ ਬਿਮਾਰ ਹੋ ਗਏ।
ਓਕੇ।
ਹਾਂਜੀ।
ਨੁਕਸਾਨ ਤੇ ਸਾਰੀ ਚੀਜ਼ ਦਾ ਹੀ ਹੁੰਦਾ।
ਹਾਂਜੀ, ਹਰ ਕਿਸੇ ਦਾ ਨੁਕਸਾਨ ਆ।
ਤੇ ਸਰਕਾਰ ਨਾਲ ਖੜਦੀ ਹੈ?
ਕੋਈ ਨਹੀਂ ਖੜਦਾ ਜਾਣ ਕੇ, ਕੋਈ ਨਹੀਂ ਖੜਦਾ ਜੀ ਜਾਣ ਕੇ।
ਨਹੀਂ, ਜਿਹੜਾ ਬਦਲਾਅ ਸੀ, ਬਦਲਾਅ 'ਚ ਵੀ ਕੋਈ ਫਾਇਦਾ ਨਹੀਂ ਹੋਇਆ?
ਮੈਂ ਜੀ ਬਦਲਾਅ ਕਾਹਦਾ ਕੀਤਾ? ਕੋਈ ਬਦਲਾਅ ਨਹੀਂ ਆ।
ਲੈ ਕੇ ਬਹਿ ਗਏ ਸਾਨੂੰ ਤੇ।
ਦੋ ਮੁੰਡੇ ਰੁੜੇ ਸੀ ਪਿਛਲੀ ਵਾਰੀ।
ਸਰਕਾਰਾਂ ਬਾਰਾਂ ਹਜ਼ਾਰ ਦਿੰਦੀਆਂ ਸੀ, ਹੁਣ ਤਾਂ ਅਠਾਹਠ ਸੌ ਰੁਪਇਆ ਦੇ ਕੇ ਵੀ
ਤੇ ਉੱਥੇ ਜਾ ਫੜਿਆ ਖੰਭੇ ਲੱਗੇ।
ਹਾਂ,
ਤੇ ਕੋਈ ਉਹਨਾਂ ਨੂੰ ਇਹ ਨਹੀਂ ਆਖਿਆ ਵੀ ਸ਼ਾਬਾਸ਼ ਏ ਤੇਰੇ ਵੀ ਤੈਨੂੰ ਕੋਈ ਦਿੰਦੇ ਆ, ਮਾਣ ਕਰੀਏ ਤੇਰਾ। ਕਿਸੇ ਨੇ ਪੁੱਛਿਆ ਨਹੀਂ ਆਣ ਕੇ ਜੀ।
ਅੱਛਾ।
ਹਾਂ, ਮੈਂ ਕੱਢਿਆ ਕੱਢਿਆ ਸੀ ਤੇਜ਼ ਵਾਲੇ ਪਾਣੀ 'ਚ, ਦੋ ਮੁੰਡੇ ਸੀ, ਇੱਕ ਡੁੱਬ ਗਿਆ ਇੱਥੇ, ਇੱਕ ਮੈਂ ਫੜ ਲਿਆ ਸੀ, ਉੱਥੋਂ ਰੁੜ ਕੇ ਆਏ, ਉੱਥੋਂ ਆਏ।
ਇੱਕ ਦੀ ਡੈਥ ਹੋ ਗਈ ਸੀ ਉਦੋਂ।
ਇੱਕ ਡੈਥ ਹੋ ਗਈ, ਇੱਕ ਬਚਾ ਲਿਆ।
ਬਚਾ ਲਿਆ।
ਹਾਂ, ਬਚਾ ਲਿਆ। ਤੇ ਕੋਈ ਸਰਕਾਰ ਨੇ ਨਹੀਂ ਪਤਾ ਦਿੱਤਾ ਵੀ ਚੱਲ ਵੀ ਤੈਨੂੰ ਪਤਾ ਦੇ ਦੀ ਕੋਈ।
ਨਾ ਕੋਈ ਪਤਾ ਦਿੱਤਾ, ਨਾ ਕੋਈ ਜ਼ਿਲ੍ਹਾ ਪੱਧਰ ਤੇ ਜਿਵੇਂ ਇਸ ਅਵਾਰਡ ਦਿੰਦੇ ਹੁੰਦੇ, ਸਨਮਾਨ ਚੰਗੇ ਕੰਮਾਂ ਤੇ, ਉਹ ਵੀ ਕੁਝ ਨਹੀਂ ਮਿਲਿਆ।
ਹਾਂ, ਨਾ ਕੋਈ ਸਨਮਾਨ
ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਕੋਈ ਸਨਮਾਨ।
ਕੀ ਨਾਮ ਤੁਹਾਡਾ?
ਅਮਰੀਕ ਸਿੰਘ ਮੇਰਾ ਨਾਂ ਜੀ।
ਪਿੰਡ?
ਫਤਿਆ।
ਚੁੱਕਾ ਵਾ, ਸਪਰੇਆਂ ਤੱਕ ਕਰ ਚੁੱਕਾ, ਝੋਨੇ ਗੋਭ ਦੇ ਉੱਤੇ ਆ। ਚਿੰਤਾਵਾਂ ਇਸ ਕਰਕੇ ਵਧੀਆਂ ਹੋਈਆਂ ਕਿ ਗੋਭ ਦੇ ਉੱਤੇ ਝੋਨਾ ਹੋਣ ਕਰਕੇ, ਗੋਭ ਦੇ ਵਿੱਚ ਪਾਣੀ ਜਾਣ ਕਰਕੇ ਜਿਹੜਾ ਉਹ ਮੁੰਜਰ ਦਾ ਨੁਕਸਾਨ ਹੋਣ ਜਾ ਰਿਹਾ। ਮੁੰਜਰ ਦਾ ਇਸ ਤਰ੍ਹਾਂ ਨੁਕਸਾਨ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹੋਇਆ ਸੀ। ਉਦੋਂ ਵੀ ਦੂਰੋਂ ਝੋਨੇ ਜਿਹੜੇ ਹਰਿਆਲੀ ਮਾਰਦੇ ਦਿਸਦੇ, ਜਿਹੜਾ ਕਿਹੜਾ ਆਂਦਾ ਸੀ ਸ਼ਾਇਦ ਇੱਧਰ ਨੁਕਸਾਨ ਨਹੀਂ ਹੋਇਆ, ਪਰ ਜਦੋਂ ਨਿਸਰ ਕੇ ਮੁੰਜਰ ਬਾਹਰ ਆਈ, ਚਿੱਟੀ ਆਈ, ਤੇ ਉਹਦਾ ਜਿਹੜਾ ਕੋਈ ਵੀ ਝਾੜ ਉਸ ਝੋਨੇ ਦਾ ਨਹੀਂ ਰਿਹਾ, ਸਾਰੀ ਪੋਟ ਪੈ ਗਈ।
ਮਤਲਬ ਉਹਨੂੰ ਦਾਣਾ ਹੀ ਨਹੀਂ।
ਤਾਂ ਸਤਾ ਰਹੀ ਸਾਡੇ ਲੋਕਾਂ ਨੂੰ, ਕਿਸਾਨਾਂ ਨੂੰ, ਇੱਧਰਲਿਆਂ ਨੂੰ ਕਿ ਇਹ ਜਿਹੜਾ ਉਹੀ ਹਾਲਾਤ ਬਣ ਰਹੇ ਆ, ਤੇਈ ਵਾਲੇ ਹਾਲਾਤ ਜਿਹੜੇ ਫੇਰ ਨਾ ਬਣ ਜਾਣ, ਇਹ ਵੀ ਚਿੰਤਾਵਾਂ ਸਤਾ ਰਹੀਆਂ, ਕਿਉਂਕਿ ਜਿਹੜੀਆਂ ਸਰਕਾਰਾਂ ਵਾ ਇਸ ਇਲਾਕੇ ਦਾ ਪੱਕੇ ਤੌਰ ਤੇ ਕੋਈ ਨਹੀਂ ਹੱਲ ਕਰ ਰਹੀਆਂ। ਬੜੀਆਂ ਬੜੀ ਗੁਹਾਰ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਲਾਈ ਆ ਤੇ ਭਗਵੰਤ ਮਾਨ ਜੀ ਤੋਂ ਤੇ ਬਹੁਤ ਹੀ ਵੱਡੀ ਆਸ ਸੀ ਨਾ, ਕਿਉਂਕਿ ਬਦਲਾਅ ਦਾ ਕਰਕੇ ਚੁਣੀ ਸਰਕਾਰ। ਵੀ ਯਾਰ ਅਕਾਲੀਆਂ ਤੋਂ ਵੀ ਅੱਕ ਗਏ, ਕਾਂਗਰਸੀਆਂ ਤੋਂ ਵੀ ਅੱਕ ਗਏ, ਤੇ ਸ਼ਾਇਦ ਪੰਜਾਬ ਦੇ ਲੋਕਾਂ 'ਚ ਆਸ ਜਾਗੀ ਸੀ ਵੀ ਭਗਵੰਤ ਮਾਨ ਜੀ ਪਿੰਡ ਪੱਧਰ ਤੋਂ ਉੱਠ ਕੇ ਗਏ ਆ, ਜਿਹੜੇ ਕਹਿੰਦੇ ਕਿ ਅਸੀਂ ਲੋਕਾਂ ਦੀ ਗੱਲ ਕਰਨ ਵਾਲੇ ਆ, ਤੇ ਬੜੀ ਆਸ ਜਾਗੀ ਸੀ ਲੋਕਾਂ ਦੇ ਵਿੱਚ। ਫਿਰੋਜ਼ਪੁਰ ਦੇ ਵਿੱਚ ਤੇਈ ਦੇ ਵਿੱਚ ਪਾਣੀ ਦੇ ਵਿੱਚ ਵੜ ਕੇ ਤਸਵੀਰਾਂ ਖਿਚਾ ਕੇ ਗਏ, ਤੁਸੀਂ ਵੇਖੀਆਂ ਸਾਰਿਆਂ ਨੇ, ਤੇ ਆਸ ਜਾਗੀ ਸੀ ਵੀ ਇਹ ਕੋਈ ਵੱਡਾ ਵੱਡੀ ਗੱਲਬਾਤ ਸੋਚਣਗੇ ਹੜ੍ਹ ਪੀੜਤਾਂ ਦੇ ਵਾਸਤੇ। ਪਰ ਹੋਇਆ ਕੀ, ਉਹ ਕੇਵਲ ਦਾਅਵਿਆਂ ਤੱਕ, ਮੁਰਗੀ ਦਾ ਵੀ ਦਿਆਂਗੇ, ਬੱਕਰੀ ਦਾ ਵੀ ਮੁਆਵਜ਼ਾ ਦਿਆਂਗੇ, ਅਸੀਂ ਕੋਈ ਛੱਡਾਂਗੇ ਨਹੀਂ ਚੀਜ਼, ਤੇ ਕੇਵਲ ਝੁੱਗੇ ਚੋਂ ਅਠਾਹਠ ਸੌ ਰੁਪਈਆ ਪ੍ਰਤੀ ਏਕੜ ਦਾ ਕਿਸਾਨਾਂ ਨੂੰ, ਤੇ ਉਹ ਵੀ ਬਹੁਤੇ ਕਿਸਾਨਾਂ ਨੂੰ ਨਹੀਂ ਮਿਲਿਆ। ਜਿਹੜੀ ਸਰਕਾਰ ਕਹਿੰਦੀ ਸੀ ਚੋਣਾਂ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਦਿੱਲੀ ਦੇ ਵਿੱਚ ਸਾਡੀ ਕੇਜਰੀਵਾਲ ਸਰਕਾਰ ਆ, ਜਿਹੜੀ ਕੁਦਰਤੀ ਆਫਤ ਆਉਣ ਦੇ ਉੱਤੇ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਬਿਨਾਂ ਗਰਦੌਰੀ ਕੀਤੇ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਜਿਹੜਾ ਉਹ ਦੇਣ ਦੇ, ਗਰਦੌਰੀ ਕਰ ਬਾਅਦ ਚ ਕਰਦੇ ਰਹਿੰਦੇ ਆ। ਤੇ ਸਾਨੂੰ ਇਹ ਬੜਾ ਵੱਡਾ ਵਾਅਦਾ ਕੀਤਾ ਗਿਆ ਸੀ ਹੜ੍ਹ ਪੀੜਤ ਕਿਸਾਨਾਂ ਦੇ ਨਾਲ, ਉਹ ਜਿਹੜਾ ਬੇਵਫਾ ਜਿਹੜਾ ਉਹ ਤੇਈ ਦੇ ਵਿੱਚ ਹੁੰਦਾ ਨਜ਼ਰ ਆਇਆ। ਭਗਵੰਤ ਮਾਨ ਜੀ ਉਹ ਵਾਅਦਿਆਂ ਤੋਂ ਪਿੱਛੇ ਗਏ ਤੇ ਇਹ ਜਿਹੜੇ ਕਿਸਾਨਾਂ ਦੀ ਜਿਹੜਾ ਉਹ ਬਾਂਹ ਫੜਨ ਤੋਂ ਪਿੱਛੇ ਗਏ। ਪਿਛਲੀਆਂ ਸਰਕਾਰਾਂ ਬਾਰਾਂ ਹਜ਼ਾਰ ਰੁਪਈਆ ਹੜ੍ਹ ਪੀੜਤਾਂ ਨੂੰ ਪ੍ਰਤੀ ਏਕੜ ਦਾ ਸੰਧੂ ਸਾਹਿਬ ਮੁਆਵਜ਼ਾ ਦਿੰਦੀਆਂ ਰਹੀਆਂ, ਪਰ ਇਹ ਜਿਹੜੀ ਸਰਕਾਰ ਇਹਦੇ ਤੋਂ ਆਸਾਂ ਉਮੀਦਾਂ ਵੱਧ ਕੇ ਸੀ। ਸਾਡੀ ਮੰਗ ਆ ਕਿ ਪ੍ਰਤੀ ਏਕੜ ਦਾ ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ। ਇਸ ਇਲਾਕੇ ਦੀਆਂ ਹੋਰ ਵੀ ਮੁਸ਼ਕਲਾਂ ਉਹ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਜਿੰਨੇ ਵਿਧਾਇਕ ਸੀ, ਸੰਬੰਧਿਤ ਵਿਧਾਇਕ ਜਿਹੜੇ ਹੜ੍ਹ ਪੀੜਤ ਇਲਾਕਿਆਂ ਨਾਲ, ਉਹਨਾਂ ਨੂੰ ਮੰਗ ਪੱਤਰ ਦਿੱਤੇ ਸੀ। ਨਰੇਸ਼ ਕਟਾਰੀਆ ਜੀ ਨੂੰ ਦਿੱਤੇ ਸੀ। ਆਸ ਸੀ ਕਿ ਇਹ ਜਾ ਕੇ ਵਿਧਾਨ ਸਭਾ ਦੇ ਵਿੱਚ ਹੜ੍ਹ ਪੀੜਤਾਂ ਦੀ ਗੱਲ ਕਰਨਗੇ, ਪਰ ਨਹੀਂ, ਉਹ ਉਹਦੇ ਉੱਤੇ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਗੱਲ ਕਰਾਂਗੇ ਤੁਹਾਡੀ ਹੜ੍ਹ ਪੀੜਤਾਂ ਦੀ, ਪਰ ਨਹੀਂ ਕੀਤੀ। ਉਹਦੇ 'ਚ ਮੰਗਾਂ ਕੀ ਪਾਈਆਂ ਗਈਆਂ ਸੀ? ਮੰਗਾਂ ਪਾਈਆਂ ਗਈਆਂ ਸੀ ਕਿ ਜਿਹੜਾ ਹਰੀਕੇ ਹੈਡ ਤੋਂ ਲੈ ਕੇ ਜਿੰਨਾ ਰਕਬਾ ਵਾ ਫਿਰੋਜ਼ਪੁਰ ਤੱਕ, ਇਹਨੂੰ ਜਿਹੜਾ ਮਾਲਕੀ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗ ਰਿਹਾ। ਸੰਧੂ ਸਾਹਿਬ, ਜ਼ਿਕਰਯੋਗ ਗੱਲ ਇਹ ਆ ਕਿ ਕੋਈ ਦਰਿਆ ਦੀ ਜ਼ਮੀਨ ਨਹੀਂ ਹੈਗੀ, ਕੋਈ ਸਰਕਾਰ ਨੇ ਐਕਵਾਇਰ ਨਹੀਂ ਕੀਤੀ ਹੋਈ, ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗ ਰਿਹਾ। ਪਰ ਇਹਦੇ ਵਿੱਚ ਹੋਇਆ ਕੀ ਕਿ ਦੋ ਹਜ਼ਾਰ ਸੱਤ ਦੀ ਪਾਲਿਸੀ ਦੇ ਜ਼ਰੀਏ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਗਈਆਂ ਸੀ, ਉਹਦੇ ਵਿੱਚ ਉਹ ਪਾਲਿਸੀ ਦੇ ਜ਼ਰੀਏ ਉਹ ਪਾਲਿਸੀ ਤੋੜ ਦਿੱਤੀ ਗਈ। ਅਨੇਕਾਂ ਕਿਸਾਨ ਜਿਹੜੇ ਆਬਾਦਕਾਰ, ਉਹਨਾਂ ਆਬਾਦ ਕੀਤੀਆਂ ਸੀ, ਪੈਸੇ ਭਰ ਕੇ ਪੱਕੀਆਂ ਕਰਾਈਆਂ ਸੀ ਜ਼ਮੀਨਾਂ, ਉਹਨਾਂ ਦੀ ਪਹਿਲਾਂ ਤੇ ਮਾਲਕੀ ਤੋੜ ਦਿੱਤੀ ਗਈ। ਉਹਦੇ ਨਾਲ ਹੋਇਆ ਕੀ, ਡੀਸੀ ਚੰਦਰ ਗੈਂਦ, ਹੁਣ ਅਫਸਰਸ਼ਾਹੀ ਵੇਖੋ, ਇਨਸਾਨੀਅਤ ਅਫਸਰਸ਼ਾਹੀ ਦੀ ਮਰ ਗਈ। ਦੋ ਹਜ਼ਾਰ ਉੱਨੀ ਦੇ ਵਿੱਚ ਡੀਸੀ ਚੰਦਰ ਗੈਲ ਜੀ ਫਿਰੋਜ਼ਪੁਰ ਦੇ ਡੀਸੀ ਸਨ, ਉਹਨਾਂ ਨੇ ਚਿੱਠੀ ਜਾਰੀ ਕਰਕੇ ਜਿੰਨੇ ਜਿੰਨੇ ਕਿਸਾਨਾਂ ਦੀਆਂ ਪ੍ਰੋਸੈਸ ਜ਼ਮੀਨਾਂ ਰਹਿੰਦੀਆਂ ਪੱਕੀਆਂ ਹੋਣ ਵਾਲੀਆਂ, ਉਹਨਾਂ ਦੇ ਨਾਂ ਗਰਦੌਰੀਆਂ ਬੋਲਦੀਆਂ ਸੀ, ਜਾਂ ਦੋ ਹਜ਼ਾਰ ਸੱਤ ਵਾਲਿਆਂ ਦੇ ਨਾਂ ਤੇ ਗਰਦੌਰੀਆਂ ਬੋਲਦੀਆਂ ਸੀ। ਹੁਣ ਉਹਦੇ ਨਾਲ ਹੋਇਆ ਕੀ ਨੁਕਸਾਨ, ਜਦੋਂ ਗਰਦੌਰੀਆਂ ਚਿੱਠੀ ਜਾਰੀ ਕਰਕੇ ਨਾ ਤੋੜ ਦਿੱਤੀਆਂ, ਉਹਦੇ ਨਾਲ ਜਿੰਨੇ ਉਹ ਕਿਸਾਨ ਸੀ ਨਾ ਦੋ ਜਿਨ੍ਹਾਂ ਨੇ ਆਬਾਦਕਾਰ ਕਿਸਾਨ ਸੀ, ਉਹਨਾਂ ਦੀਆਂ ਗਰਦੌਰੀਆਂ ਟੁੱਟਣ ਕਰਕੇ ਉਹਨਾਂ ਨੂੰ ਪਿਛਲੇ ਸਾਲਾਂ ਦੇ ਦੌਰਾਨ ਮੁਆਵਜ਼ਾ ਨਹੀਂ ਮਿਲ ਰਿਹਾ। ਇਹ ਤਰਾਸਦੀ ਆ ਇਹਨਾਂ ਕਿਸਾਨਾਂ ਦੀ। ਤੇ ਇਹ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਅਸੀਂ ਆਬਾਦਕਾਰਾਂ ਕਿਸਾਨਾਂ ਦੇ ਬਾਰੇ ਸੋਚਾਂਗੇ, ਆਬਾਦਕਾਰਾਂ ਨੂੰ ਪੱਕੇ ਮਾਲਕੀ ਹੱਕ ਦੇਵਾਂਗੇ, ਉਹ ਸਾਡੀ ਜਥੇਬੰਦਕ ਤੌਰ ਤੇ ਵੀ ਮੰਗ ਆ। ਜਥੇਬੰਦੀਆਂ ਵੀ ਇੱਥੇ ਲੜ ਰਹੀਆਂ, ਕਿਸਾਨ ਜਥੇਬੰਦੀਆਂ, ਵੀ ਸਾਨੂੰ ਪੱਕੇ ਮਾਲਕੀ ਹੱਕ ਹੜ੍ਹ ਪੀੜਤ ਕਿਸਾਨਾਂ ਨੂੰ ਦਿੱਤੇ ਜਾਣ ਪਹਿਲ ਦੇ ਆਧਾਰ ਤੇ। ਅੱਜ ਦੀ ਮੰਗ ਅਸੀਂ ਕਰਦੇ ਹਾਂ ਵੀ ਗਰਦੌਰੀਆਂ ਬਹਾਲ ਕੀਤੀਆਂ ਜਾਣ, ਜਿਹੜਾ ਤੇਈ ਵਾਲਾ ਖਰਾਬਾ ਇਹਨਾਂ ਨੂੰ ਨਹੀਂ ਮਿਲਿਆ ਜਾਂ ਮੌਜੂਦਾ ਜਿਹੜਾ ਸਥਿਤੀ ਬਣੀ ਹੋਈ ਆ, ਫਸਲਾਂ ਖਰਾਬ ਹੋ ਗਈਆਂ, ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਮਿਲੇ ਜਿੱਥੇ ਦੂਜੇ ਕਿਸਾਨਾਂ ਨੂੰ ਮਿਲਦਾ। ਉਸ ਤੋਂ ਅੱਗੇ ਅਸੀਂ ਕਹਿੰਦੇ ਆ ਦਸ ਕਿੱਲਿਆਂ ਦੇ ਵਿੱਚ ਜਾਂ ਪੰਜ ਕਿੱਲਿਆਂ ਦੇ ਵਿੱਚ ਖਲਾਈ ਕਰਕੇ ਇਹਨੂੰ ਨਹਿਰੀ ਰੂਪ ਦਿੱਤੇ, ਉਹ ਜਿਹੜੇ ਮਾਲਕਾਂ ਦੀਆਂ ਜ਼ਮੀਨਾਂ ਆਉਂਦੀਆਂ ਦਰਿਆ ਦੇ ਵਿੱਚ, ਉਹਨਾਂ ਨੂੰ ਮਾਰਕੀਟ ਰੇਟ ਦਾ ਚਾਰ ਗੁਣਾ ਤੇ ਉਜਾੜਾ ਭੱਤਾ ਅਲੱਗ ਦਿੱਤਾ ਜਾਵੇ। ਇਹਦਾ ਪੱਕੇ ਤੌਰ ਤੇ ਹੱਲ ਹੋ ਸਕਦਾ ਵਾ। ਇਹਦੇ ਨਾਲ ਇੱਕ ਬੇਨਤੀ ਭਗਵੰਤ ਮਾਨ ਜੀ ਨੂੰ ਕਰਨਾ ਚਾਹੁੰਦੇ ਤੇ ਅਸੀਂ ਕੇਂਦਰ ਦੀ ਸਰਕਾਰ ਨੂੰ ਕਰਨਾ ਚਾਹੁੰਦੇ ਵੀ ਜੇ ਤੁਸੀਂ ਫਸਲ ਬੀਮਾ ਯੋਜਨਾ ਲੈ ਕੇ ਆਓ, ਇਹ ਵੀ ਪ੍ਰਪੋਜ਼ਲ ਬਣਾ ਕੇ ਭੇਜੇ ਭਗਵੰਤ ਮਾਨ ਸਰਕਾਰ, ਫਸਲ ਬੀਮਾ ਯੋਜਨਾ ਕਿਤੇ ਵੀ ਕੁਦਰਤੀ ਆਫਤ ਆਉਂਦੀ ਆ, ਉਹਦੇ ਨਾਲ ਕੀ ਹੋਊਗਾ ਕਿ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਸਾਨਾਂ ਦੀ ਜਿਹੜੀ ਉਹ ਬਾਂਹ ਫੜੀ ਜਾ ਸਕਦੀ ਆ, ਜਿੰਨਾ ਮੁਆਵਜ਼ਾ ਦੇਣਾ ਪੈਂਦਾ ਉਹ ਤੋਂ ਵੀ ਸਰਕਾਰ ਬਚ ਸਕਦੀ ਆ। ਇਹ ਇਹ ਵੀ ਸਾਡੀ ਮੰਗ ਹੈਗੀ, ਫਸਲ ਬੀਮਾ ਯੋਜਨਾ ਸਟੇਟ ਸਰਕਾਰ ਸੈਂਟਰ ਸਰਕਾਰ ਦੇ ਨਾਲ ਰਲ ਕੇ ਇਹਦੇ ਤੇ ਗੌਰ ਕਰੇ ਤੇ ਜਿਹੜੀ ਇਹ ਨੀਤੀ ਲੈ ਕੇ ਆਵੇ ਫਸਲ ਬੀਮਾ ਯੋਜਨਾ, ਕਿਤਨਾ ਕਿਤਨਾ ਇਹ ਜਿਹੜੇ ਲੋਕਾਂ ਪ੍ਰਭਾਵਿਤ ਲੋਕਾਂ ਦਾ ਹੱਲ ਹੋ ਸਕਦਾ। ਕਿਉਂਕਿ ਪਿਛਲੇ ਸਮੇਂ ਤੁਸੀਂ ਦੇਖਿਆ ਕਈ ਕਿਸਾਨਾਂ ਦੀਆਂ ਅੱਗਾਂ ਲੱਗਣ ਦੇ ਨਾਲ ਵੀ ਕਣਕਾਂ ਸੜ ਗਈਆਂ, ਕਈਆਂ ਕਿਸਾਨਾਂ ਦੀ ਐਤਕੀ ਵੀ ਕਈ ਜਿਹੜੇ ਭਾਰਤਮਾਲਾ ਯੋਜਨਾ ਦੇ ਪ੍ਰੋਜੈਕਟ ਆ ਉਹਨਾਂ ਦੀ ਨਿਕਾਸੀ ਨਹੀਂ ਰੱਖੀ। ਬਹੁਤ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵੇਖੀਆਂ ਕਿ ਮੀਂਹ ਦੇ ਪਾਣੀ ਦੇ ਨਾਲ ਹੀ ਉਹਨਾਂ ਲੋਕਾਂ ਦੇ ਵੀ ਝੋਨੇ ਤਬਾਹ ਹੋ ਗਏ। ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ, ਉਹਨਾਂ ਲੋਕਾਂ ਦੀ ਗਰਦੌਰੀ ਕੋਈ ਨਹੀਂ ਹੁੰਦੀ, ਉਹਨਾਂ ਨੂੰ ਮੁਆਵਜ਼ਾ ਨਹੀਂ। ਪਿਛਲੀ ਵਾਰ ਤੇਈ ਦੇ ਵਿੱਚ ਇਸ ਇਲਾਕਾ ਤੇ ਡੁੱਬਾ ਹੀ ਡੁੱਬਾ ਸੀ ਮੀਂਹ ਦੇ ਨਾਲ। ਆ ਸਾਡਾ ਅਗਲਾ ਰਕਬਾ ਹੈ ਖੱਚਰ ਵਾਲੇ ਦਾ, ਦੂਲੇ ਵਾਲੇ ਦਾ, ਸੇਵਨ ਵਾਲਾ ਬਲੌਕ ਹੋਣ ਕਰਕੇ ਇਲਾਕਾ ਸਾਰਾ ਪੂਰੀ ਤਰ੍ਹਾਂ ਤਬਾਹ ਹੋ ਗਿਆ। ਦੋ ਵਾਰੀ ਝੋਨੇ ਉੱਥੇ ਵੀ ਲਾਏ, ਉਹਨਾਂ ਲੋਕਾਂ ਨੂੰ ਵੀ ਮੁਆਵਜ਼ਾ ਨਹੀਂ ਮਿਲਿਆ। ਅਸੀਂ ਪੰਜਾਬ ਦੇ ਜਿੰਨੇ ਵੀ ਹੜ੍ਹ ਪੀੜਤ ਜਾਂ ਕੁਦਰਤੀ ਮਾਰ ਦੇ ਹੇਠ ਆਉਣ ਵਾਲੇ ਕਿਸਾਨਾਂ ਦੀ ਅਸੀਂ ਮਦਦ ਚਾਹੁੰਦੇ ਹਾਂ। ਅਸੀਂ ਕਹਿੰਦੇ ਸਰਕਾਰ ਵੱਡਾ ਦਿਲ ਦਿਖਾਵੇ, ਲੋਕਾਂ ਨੇ ਆਸਾਂ ਉਮੀਦਾਂ ਦੇ ਨਾਲ ਸਰਕਾਰਾਂ ਨੂੰ ਚੁਣਿਆ।
ਬਿਲਕੁਲ।